ਗਰੀਬ ਲੋਕ ਹੈ, ਉਹਨਾਂ ਨੂੰ ਅਸੀਂ ਸਸਤੀਆਂ ਤੇ ਵਧੀਆ ਸਿਹਤ ਸਹੂਲਤਾਂ ਦਿਨੇ ਔਰ ਰਾਤ ਉਧਾਰੇ ਸੁਧਾਰੇ ਜਿਹੜੀਆਂ ਹੈਗੀਆਂ ਦੇ ਰਹੇ ਹਾਂ, ਕਿਉਂਕਿ ਨਸ਼ਾ ਤਾਂ ਇਹਨਾਂ ਤੋਂ ਆਪ ਤੋਂ ਨਹੀਂ ਰੁਕਦਾ। ਇਹਨਾਂ ਨੂੰ ਸਭ ਪਤਾ ਹੈ ਵੀ ਘਰ ਘਰ ਜਿੱਥੇ ਉਹ ਰੁਕਦਾ, ਸਭ ਹਰ ਇੱਕ ਅੱਡੇ ਦਾ ਪਤਾ ਹੈ, ਕਿਉਂਕਿ ਆਪ ਇਹ ਵਿਕਾਉਂਦੇ ਆ। ਔਰ ਬੇਸ਼ੱਕ ਅਸੀਂ ਰਾਤ ਨੂੰ 12 ਵਜੇ ਆ, 1 ਵਜੇ ਆ, ਉਹਨਾਂ ਕੋਲੇ ਪੈਸਾ ਹੈ ਨਹੀਂ ਹੈ, ਤਾਂ ਅਸੀਂ ਲੋਕਾਂ ਨੂੰ ਘਰੇ ਬੈੱਡ ਤੇ ਜਾ ਕੇ ਸਿਹਤ ਸੇਵਾਵਾਂ ਦਿੰਦੇ ਆ।
ਅਸੀਂ ਉਹਨਾਂ ਗਰੀਬ ਲੋਕਾਂ ਦੇ ਡਾਕਟਰ ਹਾਂ ਤੇ ਸਾਡੇ ਨਾਲ ਗਰੀਬ ਲੋਕ ਹੀ ਖੜੇ ਆ ਤੇ ਉਹਨਾਂ ਨਾਲ ਕਾਰਪੋਰੇਟ ਘਰਾਣੇ ਖੜੇ ਆ।
ਇਸ ਟਾਈਮ ਕੋਟਕਪੂਰਾ ਬ੍ਰਿਜ ਦੇ ਹੇਠਾਂ ਮੌਜੂਦ ਹਾਂ, ਜਿੱਥੇ ਅੱਜ ਪਿੰਡਾਂ ਦੇ ਵਿੱਚ ਕੰਮ ਕਰਦੇ ਆਰਐਮਪੀ ਡਾਕਟਰਾਂ ਦੇ ਵੱਲੋਂ ਸਪੀਕਰ ਕੁਲਤਾਰ ਸੰਧਵਾਂ ਦੇ ਬਾਰ ਅੱਗੇ ਧਰਨਾ ਦਿੱਤਾ ਗਿਆ, ਮਾਰਚ ਹੋਇਆ, ਮੰਗ ਪੱਤਰ ਦਿੱਤਾ। ਤੇ ਗੱਲਬਾਤ ਕਰਾਂਗੇ ਡਾਕਟਰਾਂ ਦੇ ਨਾਲ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਉਭਾਰ ਰਹੇ ਨੇ, ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਮੇਰੇ ਨਾਲ ਡਾਕਟਰ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੀ ਗੱਲਬਾਤ ਦੇ ਵੱਲ ਵਧਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ।
ਧੰਨਵਾਦ ਜੀ, ਬਹੁਤ ਮਿਹਰਬਾਨੀ ਸਰ।
ਡਾਕਟਰ ਸਾਹਿਬ, ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਇੱਥੇ ਧਰਨਾ ਦਿੱਤਾ, ਉਸ ਤੋਂ ਬਾਅਦ ਵੱਡਾ ਮਾਰਚ ਕੀਤਾ, ਮੰਗ ਪੱਤਰ ਦੇ ਕੇ ਆਏ ਹੋ, ਕਿਹੜੀਆਂ ਮੰਗਾਂ ਉਭਾਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਇਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, Medical Practitioner Association, registered number 295, ਜ਼ਿਲ੍ਹਾ ਫਰੀਦਕੋਟ। ਸਭ ਤੋਂ ਪਹਿਲਾਂ ਤਾਂ ਮੈਂ ਦਾ ਸੰਘਰਸ਼ ਟੀਵੀ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਅੱਜ ਦੀ ਜੋ ਸਰਕਾਰ ਦੇ ਵਿਰੁੱਧ ਰੈਲੀ ਸੀ, ਉਹਦੀ ਕਵਰੇਜ ਕਰਕੇ ਸਾਨੂੰ ਪੰਜਾਬ ਕੀ ਪੰਜਾਬ ਤੋਂ ਬਾਹਰ ਜਿਹੜਾ ਹੈਗਾ ਆਲ ਵਰਲਡ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜੋ ਸਾਡੀ ਗੱਲਬਾਤ ਸਰਕਾਰ ਤੱਕ ਵੀ ਤੁਹਾਡੇ ਰਾਹੀਂ ਜਾਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਦੇ ਮੁੱਖ ਪ੍ਰੋਗਰਾਮ ਦੇ ਵਿੱਚ ਏਜੰਡਾ ਕੀ ਉਭਾਰ ਰਹੇ ਹੋ ਜੀ? ਕੀ ਕੀ ਸਮੱਸਿਆਵਾਂ ਨੇ, ਕੀ ਕੀ ਦਿੱਕਤਾਂ ਨੇ ਤੁਹਾਨੂੰ?
ਮੇਨ ਸਾਡਾ ਜਿਹੜਾ ਹੈਗਾ ਏਜੰਡਾ, ਦੇਖੋ, ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਗਰੀਬ ਲੋਕ ਹੈ, ਉਹਨਾਂ ਨੂੰ ਅਸੀਂ ਸਸਤੀਆਂ ਤੇ ਵਧੀਆ ਸਿਹਤ ਸਹੂਲਤਾਂ ਦਿਨੇ ਔਰ ਰਾਤ ਉਧਾਰੇ ਸੁਧਾਰੇ ਜਿਹੜੀਆਂ ਹੈਗੀਆਂ ਦੇ ਰਹੇ ਹਾਂ। ਔਰ 1965 ਤੋਂ ਪੰਜਾਬ ਸਰਕਾਰ ਨੇ ਜਿਹੜੀ ਹੈ ਤਜਰਬੇ ਦੇ ਆਧਾਰ ਤੇ ਜਿਹੜੀ ਰਜਿਸਟ੍ਰੇਸ਼ਨ ਸੀ, ਉਹ ਬੰਦ ਕਰਤੀ ਸੀ ਔਰ ਉਸ ਤੋਂ ਬਾਅਦ ਕੋਈ ਵੀ ਜਿਹੜੀ ਹੈਗੀ ਰਜਿਸਟ੍ਰੇਸ਼ਨ ਸਰਕਾਰ ਨੇ ਨਹੀਂ ਕੀਤੀ। ਸਭ ਤੋਂ ਪਹਿਲੀ ਮੰਗ ਤਾਂ ਸਾਡੀ ਇਹ ਹੈ ਕਿ ਕਿਉਂਕਿ ਸਾਡੇ ਸਾਥੀ 30 30, 35 35 ਸਾਲ ਤੋਂ ਕੰਮ ਕਰਦੇ ਆ, ਸਾਡੀ ਪਹਿਲੀ ਮੰਗ ਇਹ ਹੈ ਕਿ ਸਾਡੇ ਜਿਹੜੇ ਸਾਥੀ ਹੈ, ਉਹਨਾਂ ਨੂੰ ਤਜਰਬੇ ਦੇ ਆਧਾਰ ਤੇ 1965 ਤੋਂ ਪਹਿਲਾਂ ਜਿਵੇਂ ਕਰਦੇ ਸੀ, ਉਸੇ ਤਰ੍ਹਾਂ ਤਜਰਬੇ ਦੇ ਆਧਾਰ ਤੇ ਰਜਿਸਟਰਡ ਕੀਤਾ ਜਾਵੇ। ਕੁਝ ਸਾਥੀ ਸਾਡੇ ਬਾਹਰਲੇ ਸੂਬਿਆਂ ਤੋਂ ਰਜਿਸਟਰਡ ਹੈ, ਸੋ ਉਹਨਾਂ ਸਾਥੀਆਂ ਨੂੰ ਪੰਜਾਬ ਦੇ ਵਿੱਚ ਮਾਈਗ੍ਰੇਟ ਕਰਕੇ ਜਿਹੜੀ ਹੈਗੀ ਸਾਨੂੰ ਪ੍ਰੈਕਟਿਸ ਕਰਨ ਦਾ ਲੀਗਲੀ ਅਧਿਕਾਰ ਦਿੱਤਾ ਜਾਵੇ। ਔਰ ਸਰਕਾਰ ਜਿਵੇਂ ਕੈਪਟਨ ਸਰਕਾਰ ਨੇ ਪਾਣੀਆਂ ਦਾ ਮਸਲਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾ ਕੇ ਲਿਆਂਦਾ ਸੀ, ਉਸੇ ਤਰ੍ਹਾਂ ਕੋਈ ਵੱਖਰੇ ਤੌਰ ਤੇ ਕਾਨੂੰਨ ਬਣਾ ਕੇ ਸਾਨੂੰ ਕੋਈ ਵੀ ਲੀਗਲੀ, ਚਾਹੇ ਹੈਲਥ ਵਰਕਰ ਹੈਲਥ ਵਲੰਟੀਅਰ ਦਾ ਬੇਸ਼ੱਕ ਕੋਈ 2 ਮਹੀਨੇ 4 ਮਹੀਨੇ ਦਾ ਕੋਰਸ ਕਰਵਾ ਕੇ ਸਾਨੂੰ ਜਿਹੜਾ ਹੈਗਾ ਉਹਦਾ ਲੀਗਲੀ ਸਰਟੀਫਿਕੇਟ ਦਿੱਤਾ ਜਾਵੇ ਤਾਂ ਕਿ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਗਰੀਬ ਤੇ ਜਿਹੜੇ ਹੈਗੇ ਲਤਾੜੇ ਹੋਏ ਲੋਕ ਹੈ ਉਹਨਾਂ ਦੀ ਸੇਵਾ ਕਰ ਸਕੀਏ।
ਡਾਕਟਰ ਸਾਹਿਬ, ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ? ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇੱਕ ਮਤਲਬ ਇੱਕ ਕੋਰਸ ਕਰਾ ਕੇ ਸਾਨੂੰ ਮਾਨਤਾ ਮਿਲਣੀ ਚਾਹੀਦੀ ਹੈ। ਹੁਣ ਕੀ ਸਮੱਸਿਆ ਆ ਰਹੀ ਹੈ ਐਟ ਪ੍ਰੈਜ਼ੈਂਟ ਪਿੰਡਾਂ ਦੇ ਵਿੱਚ? ਕੋਈ ਅਫਸਰਸ਼ਾਹੀ ਪਰੇਸ਼ਾਨ ਕਰਦੀ ਹੈ, ਕੋਈ ਲੀਡਰਸ਼ਿਪ ਪਰੇਸ਼ਾਨ ਕਰਦੀ ਹੈ ਤੁਹਾਨੂੰ?
ਦੇਖੋ, ਜਦੋਂ ਸਾਡੀ ਜਥੇਬੰਦੀ ਨਹੀਂ ਬਣੀ ਸੀ 1996 95 96 ਤੋਂ ਪਹਿਲਾਂ, ਤਕਰੀਬਨ ਜਿਹੜਾ ਹੈਗਾ ਇੱਕ ਸਿਹਤ ਮਹਿਕਮੇ ਦਾ ਜਾਂ ਪੰਜਾਬ ਸਰਕਾਰ ਦਾ ਸਿਪਾਹੀ ਵੀ ਜਾ ਕੇ ਜਿਹੜਾ ਹੈਗਾ ਸਾਨੂੰ ਤੰਗ ਪਰੇਸ਼ਾਨ ਕਰਦਾ ਸੀ ਔਰ ਸਾਨੂੰ ਜਿਹੜਾ ਹੈਗਾ ਫਾਈਨੈਂਸ਼ੀਅਲੀ ਮਜਬੂਰ ਕਰਦਾ ਸੀ।
ਜੀ ਜੀ।
ਔਰ ਉਸ ਤੋਂ ਬਾਅਦ ਅਸੀਂ ਜਥੇਬੰਦਕ ਤੌਰ 'ਤੇ ਆਪਦੀ ਮਜ਼ਬੂਤੀ ਕੀਤੀ।
ਹੂੰ
ਹੁਣ ਸਾਨੂੰ ਇਹ ਹੈ ਵੀ ਸਾਡੇ ਸਿਰ 'ਤੇ ਤਲਵਾਰ ਹਮੇਸ਼ਾ ਹੀ ਲਟਕਦੀ ਰਹਿੰਦੀ ਹੈ ਕਿ ਪਤਾ ਨਹੀਂ ਕਦੋਂ ਕਿਸੇ ਪੁਲਿਸ ਵਾਲੇ ਨੇ ਜਾਂ ਕਿਸੇ ਸਿਹਤ ਮਹਿਕਮੇ ਵਾਲੇ ਨੇ ਕਦੋਂ ਬੇਸ਼ੱਕ ਬਿਨਾਂ ਮਤਲਬ ਤੋਂ,
ਹੂੰ ਹੂੰ
ਮਤਲਬ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਨਸ਼ੇ ਦੇ ਸੰਬੰਧ ਦੇ ਵਿੱਚ, ਕਿਉਂਕਿ ਨਸ਼ਾ ਤਾਂ ਇਹਨਾਂ ਤੋਂ ਆਪ ਤੋਂ ਨਹੀਂ ਰੁਕਦਾ, ਇਹਨਾਂ ਨੂੰ ਸਭ ਪਤਾ ਹੈ ਵੀ ਘਰ ਘਰ ਜਿੱਥੇ ਉਹ ਰੁਕਦਾ ਸਭ ਹਰ ਇੱਕ ਅੱਡੇ ਦਾ ਪਤਾ ਹੈ, ਕਿਉਂਕਿ ਆਪ ਇਹ ਵਿਕਾਉਂਦੇ ਆ ਔਰ ਆਪ ਹੀ ਜਿਹੜਾ ਹੈਗਾ ਇਹਨਾਂ ਦਾ ਨੈਕਸਸ ਪੁਲਿਸ ਦਾ ਔਰ ਜਿਹੜਾ ਹੈਗਾ ਸਿਆਸੀ ਲੋਕਾਂ ਦਾ ਬਣਿਆ ਹੋਇਆ।
ਹੂੰ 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 ਹੂੰ
ਪਰ ਉਸ ਦੇ ਬਿਨਾਹ ਦੇ ਵਿੱਚ, ਉਸ ਦੇ ਬਹਾਨੇ ਦੇ ਨਾਲ ਇਹ ਸਾਡੇ ਸਾਥੀਆਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ। ਇਹ ਇਲਜ਼ਾਮ ਅਕਸਰ ਲੱਗਦਾ ਕਿ ਪਿੰਡਾਂ ਦੇ ਜਿਹੜੇ RMP doctor ਨੇ ਉਹ ਕੋਈ ਗੋਲੀਆਂ ਵੇਚਦਾ, ਕੋਈ ਕੈਪਸੂਲ ਵੇਚਦਾ, ਕੀ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ?
ਬਿਲਕੁਲ 1% ਵੀ ਕੋਈ ਸੱਚਾਈ ਨਹੀਂ ਗੀ, ਕਿਉਂਕਿ ਅਸੀਂ ਬਲਾਕ ਲੈਵਲ 'ਤੇ, ਬਲਾਕ ਤੋਂ ਜ਼ਿਲ੍ਹਾ ਲੈਵਲ 'ਤੇ, ਜ਼ਿਲ੍ਹਾ ਲੈਵਲ ਤੋਂ ਸਟੇਟ ਲੈਵਲ 'ਤੇ ਸਾਡੀ ਜਥੇਬੰਦੀ ਬਣੀ ਹੈ।
ਹੂੰ ਹੂੰ
ਹਰ ਇੱਕ ਮਹੀਨੇ ਅਸੀਂ ਬਲਾਕ ਲੈਵਲ ਦੀ, ਜ਼ਿਲ੍ਹਾ ਲੈਵਲ ਦੀ, ਸਟੇਟ ਲੈਵਲ ਦੀ ਜਿਹੜੀ ਮੀਟਿੰਗ ਕਰਦੇ ਹਾਂ ਔਰ ਹਰ ਮਹੀਨੇ ਅਸੀਂ ਆਪਣੇ ਸਾਥੀਆਂ ਨੂੰ ਅਵੇਅਰ ਕਰਦੇ ਰਹਿੰਦੇ ਹਾਂ।
ਜੀ ਹੂੰ
ਇਹ ਕਹਿੰਦੇ ਆ ਪਿੰਡਾਂ ਵਾਲੇ ਡਾਕਟਰ ਨਸ਼ਾ ਵੇਚਦੇ ਆ।
ਹੂੰ
ਇੱਕ ਵੀ ਸਾਡਾ ਜਿਹੜਾ ਜਥੇਬੰਦੀ ਦਾ ਮੈਂਬਰ ਹੁਣ ਤੱਕ ਸ਼ਾਮਲ ਕਰ ਦੇਣ ਤਾਂ ਅਸੀਂ ਮਤਲਬ ਫਿਰ ਮੰਨ ਸਕਦੇ ਹਾਂ, ਕਿਉਂਕਿ ਆਮ ਕਿਸੇ ਮੈਡੀਕਲ ਸਟੋਰ ਵਾਲਿਆਂ ਨੂੰ, ਕਿਸੇ ਘਰੇ ਮਤਲਬ ਕੋਈ ਵਿਹੜੇ ਦੇ ਵਿੱਚ ਜਾਂ ਹੋਰ ਕਿਸੇ ਮਤਲਬ ਜਿਹੜੇ ਹੈਗੇ ਲੋਕ ਗੋਲੀਆਂ ਰੱਖ ਕੇ ਜਿਹੜੇ ਹੈਗੇ ਵੇਚਦੇ, ਜਿਨ੍ਹਾਂ ਦਾ ਇਹਨਾਂ ਨੂੰ ਵੀ ਪਤਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਹਦਾ ਕਿ ਇਹਨਾਂ ਨੂੰ ਵੀ ਪਤਾ ਹੈ।
ਹੂੰ ਹੂੰ ਜੀ ਜੀ
ਪਰ ਉਹ ਜਦੋਂ ਮਤਲਬ ਜਿਹੜਾ ਹੈਗਾ ਕੋਈ ਗੱਲਬਾਤ ਹੁੰਦੀ ਹੈ ਤਾਂ ਤੋੜਾ ਜਿਹੜਾ ਉਹ ਸਾਡੇ ਸਿਰ ਭੰਨਿਆ ਜਾਂਦਾ, ਆਪਦੀ ਨਾਕਾਮੀ ਲੁਕਾਉਣ ਲਈ।
ਹੂੰ। ਸਰਕਾਰ ਨੇ ਸਿਹਤ ਕ੍ਰਾਂਤੀ ਦਾ ਨਾਅਰਾ ਪੰਜਾਬ ਦੇ ਵਿੱਚ ਦਿੱਤਾ, ਪਿੰਡਾਂ ਦੇ ਵਿੱਚ ਕਹਿੰਦੇ ਜੀ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਲਗਾਤਾਰ ਕਹਿੰਦੇ ਡਾਕਟਰ ਭਰਤੀ ਕਰ ਲਏ ਵੀ ਲੋਕਾਂ ਦਾ ਇਲਾਜ ਮੁਹੱਲਾ ਕਲੀਨਿਕਾਂ ਦੇ ਵਿੱਚ ਸਹੀ ਹੁੰਦਾ। ਤੁਹਾਨੂੰ ਕੀ ਲੱਗਦਾ ਮੁਹੱਲਾ ਕਲੀਨਿਕਾਂ ਦੀ ਕਿੰਨੀ ਕੁ ਸੱਚਾਈ ਹੈ? ਕੀ ਵਾਕਈ ਲੋਕਾਂ ਦਾ ਇਲਾਜ ਸਹੀ ਹੁੰਦਾ? ਤੁਹਾਡੇ ਰੁਜ਼ਗਾਰ ਤੇ ਤੁਹਾਡੇ ਕੰਮ ਤੇ ਕਿੰਨਾ ਕੁ ਪ੍ਰਭਾਵ ਪਿਆ?
ਦੇਖੋ, 1000 ਦੇ ਪਿੱਛੇ ਜਿਹੜਾ ਹੈਗਾ ਇੱਕ ਡਾਕਟਰ ਇਹਨਾਂ ਨੂੰ ਚਾਹੀਦਾ, ਜਿਹੜਾ ਕਿ ਤਕਰੀਬਨ ਜਿੰਨੀ ਵੀ ਆਬਾਦੀ ਹੈ ਪੰਜਾਬ ਦੀ ਉਹਦੇ ਵਿੱਚ ਸੌਆਂ ਦੇ ਵਿੱਚ ਡਾਕਟਰ ਹੈ ਇਹਨਾਂ ਕੋਲ।
ਜੀ। ਹੂੰ ਜੀ।
ਜਿੱਥੇ ਦਵਾਈਆਂ ਉੱਥੇ ਡਾਕਟਰ ਨਹੀਂ ਹੈ, ਜਿੱਥੇ ਡਾਕਟਰ ਹੈ ਉੱਥੇ ਦਵਾਈਆਂ ਨਹੀਂ ਹੈ। ਠੀਕ ਹੈ, ਚਲੋ ਫਿਰ ਵੀ ਮੰਨ ਲੈਂਦੇ ਹਾਂ ਵੀ ਮੁਹੱਲਾ ਕਲੀਨਿਕ ਬਣਾਤੇ ਇਹਨਾਂ ਨੇ ਜਾਂ ਕਿਸ ਤਰ੍ਹਾਂ ਮਤਲਬ ਉੱਥੇ ਇਹ ਸਿਹਤ ਸੇਵਾਵਾਂ ਦਿੰਦੇ ਆ। ਪਹਿਲੀ ਗੱਲ ਤਾਂ ਲਾਈਨਾਂ ਹੀ ਐਡੀਆਂ ਲੰਮੀਆਂ ਲੰਮੀਆਂ ਹੁੰਦੀਆਂ ਕਿ ਲੋਕੀ ਸਾਰਾ ਦਿਨ ਖੱਜਲ ਖੁਆਰ ਹੋ ਕੇ ਆ ਜਾਂਦੇ ਆ। ਬਾਕੀ 1:30 ਵਜੇ 2 ਵਜੇ ਤੋਂ ਬਾਅਦ ਫਿਰ ਲੋਕ ਕਿੱਧਰ ਜਾਣ? ਉਸ ਤੋਂ ਬਾਅਦ ਕਿਸੇ ਦਾ ਕੋਈ ਰਾਤ ਨੂੰ ਦਿਨੇ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਪੇਟ ਦਰਦ ਕਰਦਾ ਹੈ, ਕੋਈ ਲੂਜ਼ ਮੋਸ਼ਨ ਲੱਗ ਜਾਂਦੇ ਆ, ਕੋਈ ਹੋਰ ਪ੍ਰੋਬਲਮ ਆ ਜਾਂਦੀ ਹੈ, ਸਿਰ ਦਰਦ ਕਰਦਾ ਹੈ, ਤਾਂ ਫਿਰ ਲੋਕ ਕਿੱਧਰ ਜਾਣ? ਫਿਰ ਇਹਨਾਂ ਦੇ ਮੁਹੱਲਾ ਕਲੀਨਿਕ ਕਿੱਥੋਂ ਲੱਭਣ ਲੋਕ? ਫਿਰ ਉਹ ਸਾਨੂੰ ਹੀ ਅਪਰੋਚ ਕਰਦੇ ਆ। ਔਰ ਬੇਸ਼ੱਕ ਅਸੀਂ ਰਾਤ ਨੂੰ 12 ਵਜੇ ਆ, 1 ਵਜੇ ਆ, ਉਹਨਾਂ ਕੋਲੇ ਪੈਸਾ ਹੈ ਨਹੀਂ ਹੈ, ਤਾਂ ਅਸੀਂ ਲੋਕਾਂ ਨੂੰ ਘਰੇ ਬੈੱਡ 'ਤੇ ਜਾ ਕੇ ਸਿਹਤ ਸੇਵਾਵਾਂ ਦਿੰਦੇ ਹਾਂ। ਔਰ ਲੋਕ ਇਸ ਕਰਕੇ ਜਿਹੜੇ ਹੈਗੇ ਆ 80% ਲੋਕ ਵੀ ਸਾਡੇ ਨਾਲ ਹੈ, ਲੋਕ ਵੀ ਚਾਹੁੰਦੇ ਆ ਕਿ ਜਿਹੜੀਆਂ ਸਾਨੂੰ ਸਿਹਤ ਸੇਵਾਵਾਂ ਮਿਲਦੀਆਂ, ਸਸਤੀਆਂ ਮਿਲਦੀਆਂ, ਵਧੀਆ ਮਿਲਦੀਆਂ, ਉਹ ਇਸੇ ਤਰ੍ਹਾਂ ਜਾਰੀ ਰਹੇ।
ਡਾਕਟਰ ਸਾਹਿਬ, ਤੁਸੀਂ ਤਜਰਬੇ ਦੇ ਤੌਰ ਤੇ ਕੰਮ ਕਰ ਰਹੇ ਹੋ, ਤੁਹਾਡੇ ਨਾਲ ਸਵਾਲ ਹੈ, ਤਜਰਬੇ ਦੇ ਤੌਰ ਤੇ ਜੇਕਰ ਤੁਸੀਂ ਕੰਮ ਕਰ ਰਹੇ ਹੋ ਤਾਂ ਦਿੱਕਤ ਕਿੰਨਾਂ ਨੂੰ ਆ ਫਿਰ ਤੁਹਾਡੇ ਤੋਂ? ਜਿਨ੍ਹਾਂ ਤੋਂ ਤਜਰਬਾ ਲਿਆ ਉਹਨਾਂ ਨੂੰ ਦਿੱਕਤ ਆ, ਜਾਂ ਜਿਹੜੇ ਸ਼ਹਿਰਾਂ ਦੇ ਵਿੱਚ ਕੁਝ ਨਿੱਜੀ ਹਸਪਤਾਲ ਨੇ ਜਿਨ੍ਹਾਂ ਨੂੰ ਆਪਾਂ ਪ੍ਰਾਈਵੇਟ ਹਸਪਤਾਲ ਕਹਿੰਦੇ ਹਾਂ, ਉਹਨਾਂ ਨੂੰ ਦਿੱਕਤ ਆ ਤੁਹਾਡੇ ਨਾਲ?
ਬਿਲਕੁਲ, ਜੋ ਇੰਡੀਅਨ ਮੈਡੀਕਲ ਕੌਂਸਲ ਆ ਉਹ ਦਿਲੋਂ ਨਹੀਂ ਚਾਹੁੰਦੀ ਵੀ ਇਹ ਲੋਕ ਪ੍ਰੈਕਟਿਸ ਕਰਨ। ਪਹਿਲਾਂ ਅਸੀਂ ਉਹਨਾਂ ਤੋਂ ਸਿੱਖੇ ਹਾਂ, ਜਦੋਂ ਸਿੱਖ ਰਹੇ ਸੀ ਜਾਂ ਉਹਨਾਂ ਦੇ ਕਲੀਨਿਕਾਂ 'ਚ ਕੰਮ ਕਰਦੇ ਸੀ ਉਦੋਂ ਅਸੀਂ ਡਾਕਟਰ ਸੀ, ਪਰ ਜਦੋਂ ਉਹਨਾਂ ਦੀ ਕਲੀਨਿਕਾਂ ਤੋਂ ਬਾਹਰ ਆ ਗਏ, ਆਪਣਾ ਕੰਮ ਕਰ ਲਿਆ, ਹੁਣ ਅਸੀਂ ਨਹੀਂ ਮਹਿਸੂਸ ਹੋ ਗਏ।
ਜੀ, ਕਿਉਂ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ? ਤੁਸੀਂ ਵੀ ਤਾਂ ਉਹਨਾਂ ਦੀ ਡਿਗਰੀ ਦਾ ਤਜਰਬਾ ਉਹਨਾਂ ਤੋਂ ਲਿਆ, ਫਿਰ ਸਰਕਾਰ ਤੁਹਾਡੇ ਵੱਲ ਕਿਉਂ ਨਹੀਂ ਧਿਆਨ ਦੇ ਰਹੀ ਵੀ ਤੁਸੀਂ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਹੋ? ਰਾਤ ਬਰਾਤੇ ਅਕਸਰ ਅਸੀਂ ਵੀ ਦੇਖਦੇ ਹਾਂ ਕਿ ਜੇਕਰ ਕਈ ਵਾਰ ਕਿਸੇ ਦੇ ਘਰੇ ਮੌਤ ਹੋ ਜਾਂਦੀ ਹੈ ਤਾਂ ਡਾਕਟਰ ਕਹਿੰਦੇ ਫ੍ਰੀ, ਸਾਰਾ ਕੁਝ ਫ੍ਰੀ ਕਰਦੇ ਆ ਉਹਨਾਂ ਦੇ ਘਰੇ।
ਦੇਖੋ, ਕਰੋਨਾ ਕਾਲ ਮੌਕੇ ਵੀ ਉਹ ਡਾਕਟਰ ਸੀ ਜਿਹੜੇ ਜਿਹਨਾਂ ਦੀ ਤੁਸੀਂ ਗੱਲ ਕਰਦੇ ਆ, ਉਹਨਾਂ ਨੇ ਆਪਦੇ ਦਰਵਾਜ਼ੇ ਬੰਦ ਕਰ ਲਏ ਸੀ ਕਿ ਉਹ ਲੋਕਾਂ ਨੂੰ ਨਹੀਂ ਮਿਲੇ। ਵੀ ਕਰੋਨਾ ਕਾਲ 'ਚ ਇੰਨੇ ਆਪਣੇ ਆਪ 'ਚ ਉਹ ਡਰੇ ਮਹਿਸੂਸ ਹੋ ਗਏ ਸੀ ਤੇ ਉਹ ਮਤਲਬ ਕੰਮ ਤੋਂ ਟਲ ਗਏ ਸੀ। ਉਦੋਂ ਅਸੀਂ ਬੈੱਡ ਤੱਕ ਜਾ ਕੇ ਸਹੂਲਤਾਂ ਪਿੰਡਾਂ ਦੇ ਵਿੱਚ ਦਿੱਤੀਆਂ, ਦਿਨ ਰਾਤ ਇੱਕ ਕੀਤਾ। ਬਾਕੀ ਉਹ ਕਾਰਪੋਰੇਟ ਘਰਾਣੇ ਹੈ ਜਿਹੜੇ ਹੈਗੇ ਆ, ਉਹਨਾਂ ਦੀ ਮਦਦ ਕਰਦੀ ਹੈ ਸਰਕਾਰ, ਠੀਕ ਹੈ ਨਾ। ਜਿਹੜੇ ਆਮ ਲੋਕ ਆ, ਅਸੀਂ ਉਹਨਾਂ ਗਰੀਬ ਲੋਕਾਂ ਦੇ ਡਾਕਟਰ ਸੀ ਤੇ ਸਾਡੇ ਨਾਲ ਗਰੀਬ ਲੋਕ ਹੀ ਖੜੇ ਆ ਤੇ ਉਹਨਾਂ ਨਾਲ ਕਾਰਪੋਰੇਟ ਘਰਾਣੇ ਖੜੇ ਆ।
ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ ਵੀ ਸਰਕਾਰ ਕਹਿੰਦੀ ਸੀ ਵੀ ਸਾਡੀ ਸਰਕਾਰ ਪਹਿਲੀ ਗੱਲ ਤਾਂ ਸਾਰਾ ਕੁਝ ਸਰਕਾਰੀ ਕਰੂਗੀ, ਕਹਿੰਦੇ ਵੀ ਸਾਰੀਆਂ ਸਹੂਲਤਾਂ ਲੋਕਾਂ ਨੂੰ ਸਰਕਾਰੀ ਮਿਲਣਗੀਆਂ, ਫਿਰ ਇਸ ਤਰ੍ਹਾਂ ਕਿਉਂ ਹੋ ਰਿਹਾ ਵੀ ਲਗਾਤਾਰ ਜਿਹੜੇ ਸਰਕਾਰੀ ਹਸਪਤਾਲਾਂ ਦਾ ਭੱਠਾ ਬਹਾਇਆ ਜਾ ਰਿਹਾ ਤੇ ਪ੍ਰਾਈਵੇਟ ਹਸਪਤਾਲਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਜੀ?
ਗੱਲ ਉੱਥੇ ਜਾਂਦੀ ਹੈ ਵੀ ਕਾਰਪੋਰੇਟ ਘਰਾਣੇ ਜੇ ਉਹਨਾਂ ਦੀ ਵੱਡੇ ਵੱਡੇ ਡਾਕਟਰ ਆ, ਉਹਨਾਂ ਦੀਆਂ ਡਿਗਰੀਆਂ ਕੀਤੀਆਂ ਹੋਈਆਂ, ਇਸ ਕਰਕੇ ਉਹਨਾਂ ਦਾ ਪੱਲੜਾ ਉਹਨਾਂ ਵੱਲ ਹੀ ਝੁਕਦਾ।
ਜੀ।
ਉਹ ਆਮ ਡਾਕਟਰ ਜਿਵੇਂ RMP ਡਾਕਟਰਾਂ ਵੱਲ ਨਹੀਂ, ਇਹਨਾਂ ਦੀ ਵਿਰੋਧਤਾ ਕਰਦੇ, ਇਹਨਾਂ ਕੁਚਲਣਾ ਚਾਹੁੰਦੇ ਆ।
ਜੀ।
ਵੇਖੋ, ਇਹਨਾਂ ਨੂੰ ਮਾਰ ਕੇ ਤੇ ਇੱਕ ਗਰੀਬ ਲੋਕਾਂ ਨੂੰ ਮਾਰਨਗੇ।
ਜੀ।
ਇਸ ਕਰਕੇ ਉਹ ਕਹਿੰਦੇ ਅਸੀਂ ਗਰੀਬੀ ਖਤਮ ਕਰਨੀ ਆ। ਗਰੀਬੀ ਨਹੀਂ ਖਤਮ ਕਰ ਰਹੇ ਉਹ ਸਰਕਾਰ, ਉਹ ਤਾਂ ਗਰੀਬ ਲੋਕਾਂ ਨੂੰ ਖਤਮ ਕਰ ਰਹੇ ਆ।
ਜੀ।
ਡਾਕਟਰ ਸਾਹਿਬ, 2022 ਦੇ ਵਿੱਚ ਆਮ ਲੋਕਾਂ ਦੀ ਸਰਕਾਰ ਬਣਦੀ ਹੈ, ਲੋਕਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਸ਼ਾਇਦ ਇਹ ਸਰਕਾਰ ਸਾਡਾ ਕੁਝ ਭਲਾ ਕਰ ਦੂਗੀ। ਤੁਹਾਨੂੰ ਕੀ ਲੱਗਦਾ, 2022 ਤੋਂ ਬਾਅਦ 4 ਸਾਲ ਦਾ ਸਮਾਂ ਹੋ ਗਿਆ, ਕੋਈ ਲੋਕਾਂ ਦੀ ਜ਼ਿੰਦਗੀ 'ਚ ਕੋਈ ਬਦਲਾਅ ਦਿਖਿਆ ਤੁਹਾਨੂੰ? ਤੁਸੀਂ ਪਿੰਡਾਂ 'ਚ ਕੰਮ ਕਰਦੇ ਹੋ।
ਅਸੀਂ ਲੋਕਾਂ ਦੀ ਗੱਲ ਵੀ ਕਰਾਂਗੇ, ਲੇਕਿਨ ਅਸੀਂ ਆਪ ਦੀ ਗੱਲ ਕਰਦੇ ਹਾਂ ਕਿਉਂਕਿ ਜਦੋਂ ਸਾਡਾ ਜਿਹੜੀ ਯੂਨੀਅਨ ਹੈ ਸਾਡੀ ਬਣੀ ਹੈ 1992-93 ਤੋਂ ਬਣੀ, 30 ਸਾਲ ਹੋ ਗਏ ਤਕਰੀਬਨ ਤੇ ਜਿੱਥੇ ਵੀ ਅਸੀਂ ਸੰਘਰਸ਼ ਕਰਦੇ ਸੀਗੇ ਤੇ ਸਾਡੇ ਵਿੱਚ ਇਹ ਵਿਰੋਧੀ ਧਿਰ ਦੇ ਨੇਤਾ ਹੁੰਦੇ ਸੀ ਕਿ ਕੁਲਤਾਰ ਸੰਧਵਾਂ ਜੀ ਜਾਂ ਆਪਣੇ ਇਹਨਾਂ ਦੇ ਜਿਹੜੇ ਮੰਤਰੀ ਸੰਤਰੀ ਜੋ ਹੁਣ ਬਣੇ ਫਿਰਦੇ ਆ, ਸਾਡੇ ਵਿੱਚ ਜਾ ਕੇ ਸਾਡੇ ਨੂੰ ਬੜਾ ਭਰੋਸਾ ਦਿੰਦੇ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਬਦਲਾਅ ਲਿਆਵਾਂਗੇ, ਤੁਹਾਨੂੰ ਪ੍ਰੈਕਟਿਸ ਕਰਨ ਦਾ ਅਧਿਕਾਰ ਦੇਵਾਂਗੇ। ਪਰ 4 ਸਾਲ ਹੋ ਗਏ, ਇਹਨਾਂ ਨੇ ਸਾਨੂੰ ਲਾਰਿਆਂ ਤੋਂ ਬਜਾਏ ਕੁਝ ਨਹੀਂ ਦਿੱਤਾ। ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਸੀਗਾ, ਅਸੀਂ ਇਹਨਾਂ ਨੂੰ ਮੰਗ ਪੱਤਰ ਵੀ ਦਿੱਤਾ, ਇਹਨਾਂ ਨੂੰ ਯਾਦ ਕਰਾਉਂਦੇ ਰਹੇ ਵੀ ਮੰਤਰੀ ਸਾਹਿਬ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਵੀ ਹੁਣ ਵਿਧਾਨ ਸਭਾ ਦਾ ਸੈਸ਼ਨ ਆ, ਉੱਥੇ ਸਾਡੀ ਮੰਗ ਉਠਾਓ। ਲੇਕਿਨ ਇੱਕ ਵਾਰੀ ਇਹਨਾਂ ਨੇ ਉਠਾਈ ਸੀਗੀ, ਇਹਨਾਂ ਦਾ ਸਿਹਤ ਮੰਤਰੀ ਆ ਡਾਕਟਰ ਬਲਵੀਰ ਸਿੰਘ ਪਟਿਆਲੇ ਤੋਂ, ਉਹਨੇ ਨਿਰਾ ਹੀ ਸਾਨੂੰ ਜਵਾਬ ਦਿੱਤਾ, ਕਹਿੰਦਾ ਅਸੀਂ ਤਾਂ ਇਹਨਾਂ ਦਾ ਕੋਈ ਹੱਲ ਹੀ ਨਹੀਂ ਕਰ ਸਕਦੇ। ਫਿਰ ਜਾ ਕੇ ਉਹਦਾ ਪਿੱਟ ਸਿਆਪਾ ਕੀਤਾ, ਫਿਰ ਉੱਥੇ ਜਾ ਕੇ ਉਹ ਹੱਥ ਜੋੜ ਕੇ ਖੜ ਗਿਆ ਸਿਹਤ ਮੰਤਰੀ ਇਹਨਾਂ ਦਾ, ਕਹਿੰਦਾ ਜੀ ਕੋਈ ਗੱਲ ਨਹੀਂ ਜੀ, ਅਗਲੇ ਵਿਧਾਨ ਸਭਾ 'ਚ ਕਰਾਂਗੇ। ਉਸ ਤੋਂ ਬਾਅਦ ਦੋ ਤਿੰਨ ਵਿਧਾਨ ਸਭਾ ਹੋਰ ਲੰਘ ਗਏ ਆ। ਆਹ ਕੁਲਤਾਰ ਸੰਧਵਾਂ ਵੀ ਆ, ਹਰੇਕ ਨੂੰ ਮਿੱਠੀਆਂ ਰਿਉੜੀਆਂ ਦੇ ਦਿੰਦਾ, ਹੱਸ ਕੇ ਦਿਖਾਉਂਦਾ, ਹੱਥ ਜੋੜ ਲੈਂਦਾ, ਪਰ ਇਕੱਲੇ ਉਹਨਾਂ ਦੇ ਪੱਲੇ ਕੱਖ ਨਹੀਂ।
ਅੱਛਾ, ਇਹ ਤਾਂ ਕਹਿੰਦੇ ਅਸੀਂ ਵਿਕਾਸ ਬਹੁਤ ਕਰਤਾ, ਕਹਿੰਦੇ ਕੰਮ ਬਹੁਤ ਹੋਏ ਆ, ਸਿੱਖਿਆ ਕ੍ਰਾਂਤੀ ਵੀ ਹੋ ਗਈ, ਸਿਹਤ ਕ੍ਰਾਂਤੀ ਵੀ ਹੋ ਗਈ, ਤੁਸੀਂ ਵੀ ਸਿਹਤ ਕ੍ਰਾਂਤੀ ਦਾ ਹਿੱਸਾ ਹੋ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿੰਨੀ ਕੁ ਸਿਹਤ ਕ੍ਰਾਂਤੀ ਹੋਈ ਹੈ?
ਜੇ ਸਿਹਤ ਕ੍ਰਾਂਤੀ ਆਈ ਹੁੰਦੀ ਤਾਂ ਫਿਰ ਪਿੰਡਾਂ ਦੇ ਵਿੱਚ ਸਾਡੀ ਲੋੜ ਹੀ ਨਹੀਂ ਬਣੀ ਸੀ ਲੋਕਾਂ ਨੂੰ। ਇਹਨਾਂ ਦੇ ਮੁਹੱਲਾ ਕਲੀਨਿਕ ਖੋਲ੍ਹ ਲਏ ਸੀਗੇ, ਫਿਰ ਲੋਕ ਸਾਡੇ ਕੋਲੇ ਕਿਉਂ ਆਉਂਦੇ? ਸਾਡੇ ਕੋਲੇ 100% ਲੋਕ ਸਾਡੇ ਕੋਲੋਂ ਮੈਡੀਸਨ ਰਹੇ ਆ, ਲੈ ਰਹੇ।
ਲੋਕ ਤਾਂ ਨਿਰਭਰ ਆ ਜੇ ਵੀ।
ਬਿਲਕੁਲ ਸਾਡੇ ਤੇ ਨਿਰਭਰ ਹੈ ਸਾਰਾ ਪਿੰਡ। ਮੇਰਾ ਪਿੰਡ ਮੱਲਾ ਬਾਜੇਖਾਨੇ ਦੇ ਨਾਲ ਹੈ ਤੇ ਉੱਥੇ ਇੱਕ ਵੀ ਕੋਈ ਮੁਹੱਲਾ ਕਲੀਨਿਕ ਨਹੀਂ, ਕੋਈ ਸਰਕਾਰੀ ਡਿਸਪੈਂਸਰੀ ਨਹੀਂ, ਕੁਛ ਨਹੀਂ ਗਾ। ਉਹ ਇਕੱਲੀਆਂ ਮੈਡਮਾਂ ਆਉਂਦੀਆਂ, ਉਹ ਆਪਣੇ ਜਿਹੜੇ ਹੁੰਦੇ ਆ, ਮੈਂ ਆਪਣਾ ਗਰਭਵਤੀ ਔਰਤਾਂ ਨੂੰ ਇੰਜੈਕਸ਼ਨ ਲੱਗਦੇ ਆ ਜਾਂ ਛੋਟੇ ਬੱਚਿਆਂ ਟੀਟੀ ਲੱਗਦੇ ਆ, ਉਹ ਲਾ ਕੇ ਤੁਰ ਜਾਂਦੀਆਂ, ਉਹ ਤੋਂ ਬਾਅਦ ਬਸ ਰੱਬ ਰਾਖਾ।
ਮਤਲਬ ਆਂਗਣਵਾੜੀ ਤੋਂ ਬਿਨਾਂ ਹੋਰ ਕੋਈ ਸਹੂਲਤ ਨਹੀਂ
ਨਹੀਂ, ਆਂਗਣਵਾੜੀ ਨਹੀਂ, ਉਹ PHC ਹੈਗੀ, ਡਿਸਪੈਂਸਰੀ ਜੀ ਬਣੀ ਆ, ਉੱਥੇ ਇਕੱਲੇ ਮੈਡਮਾਂ ਏਐਨਐਮ ਆਉਂਦੀ ਆ ਵਿਚਾਰੀ ਜਾਂ ਆਸ਼ਾ ਵਰਕਰ ਆਉਂਦੀਆਂ, ਉਹ ਦੋ ਚਾਰ ਇੰਜੈਕਸ਼ਨ ਬੁੱਧਵਾਰ ਨੂੰ ਲਾਉਂਦੀਆਂ, ਉਹ ਵੀ ਹਫ਼ਤੇ 'ਚ ਇੱਕ ਦਿਨ, ਤੇ ਲਾ ਕੇ ਤੁਰ ਜਾਂਦੀਆਂ, ਉਹ ਤੋਂ ਬਾਅਦ ਰੱਬ ਰਾਖਾ, ਉਹ ਤੋਂ ਬਾਅਦ ਅਸੀਂ।
ਜੀ, ਅੱਜ ਇਹ ਮੰਗ ਪੱਤਰ ਦੇ ਕੇ ਆਏ ਹੋ, ਕਿਸ ਤਰ੍ਹਾਂ ਦਾ ਰੁਝਾਨ ਰਿਹਾ, ਕੀ ਭਰੋਸਾ ਦਵਾਇਆ?
ਇਹ ਤਾਂ ਹੁਣ ਦੇਖ ਲਓ ਤੁਹਾਡੇ ਸਾਹਮਣੇ ਆ, ਲੱਖਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਡਾਕਟਰ ਆ ਗਏ ਸੀਗੇ। ਹਜੇ ਸਾਰੇ ਪੰਜਾਬ ਦਾ ਨਹੀਂ ਸੀਗਾ ਇਹ, ਇਹ ਸਾਡੇ ਪੰਜਾਬ ਨੂੰ ਅਸੀਂ ਚਾਰਾਂ ਜ਼ੋਨਾਂ ਦੇ ਵਿੱਚ ਵੰਡਿਆ। ਇੱਕ ਜ਼ੋਨ ਦਾ ਸੀਗਾ ਇਹ ਇਕੱਠ। ਤੇ ਜੇ ਅਸੀਂ ਕਰਨਾ ਤਾਂ ਇਹ ਤੋਂ ਵੱਡਾ ਪ੍ਰੋਟੈਸਟ ਵੀ ਕਰਾਂਗੇ ਅੱਗੇ ਵਾਸਤੇ, ਤੇ ਜੇ ਸਰਕਾਰ ਦੇ ਕੰਨ ਤੇ ਨਾ ਜੂੰ ਸਰਕੀ, ਜਿਵੇਂ ਹੁਣ ਅੱਜ ਇਹਨੇ ਭਰੋਸਾ ਦਿੱਤਾ ਹੈ ਵੀ ਆਉਣ ਵਾਲੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਹੋ ਸਕਦਾ ਜਨਵਰੀ ਦੇ ਵਿੱਚ ਆ ਜੇ, ਜੇ ਤਾਂ ਇਹਨਾਂ ਨੇ ਮਸਲਾ ਹੱਲ ਉੱਥੇ ਕੀਤਾ, ਨਹੀਂ ਤਾਂ ਫਿਰ ਵੱਡੀਆਂ ਰੈਲੀਆਂ ਹੋਰ ਕਰਾਂਗੇ ਅਸੀਂ।
ਡਾਕਟਰ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਨ੍ਹਾਂ ਲੋਕਾਂ ਦੀ ਸੇਵਾ 'ਚ ਤੁਸੀਂ ਲਗਾਤਾਰ ਲੱਗੇ ਰਹਿੰਦੇ ਹੋ? ਤੁਸੀਂ ਵੀ ਕਿਹਾ ਕਿ ਲੋਕ ਸਾਡੇ ਨਾਲ, ਕਿਸ ਤਰ੍ਹਾਂ ਲੋਕਾਂ ਨੂੰ ਫਿਰ ਕਿਸ ਤਰ੍ਹਾਂ ਭਰੋਸੇ 'ਚ ਲੈ ਕੇ ਕੀ ਅਪੀਲ ਕਰੋਗੇ?
ਦੇਖੋ, ਕਰੋਨਾ ਦਾ ਸਮਾਂ ਹੋ ਗਿਆ, ਹੁਣ ਪਿੱਛੇ ਹੜ੍ਹਾਂ ਦਾ ਸਮਾਂ ਹੋ ਗਿਆ, ਜਿਹਦੇ ਵਿੱਚ ਜਿਹੜਾ ਹੈਗਾ ਜਿਸ ਤਰ੍ਹਾਂ ਆਮ ਸਮਾਜਿਕ ਸੇਵੀ ਲੋਕਾਂ ਨੇ ਸੇਵਾ ਕੀਤੀ, ਅਸੀਂ ਵੀ ਡਾਕਟਰ ਜਸਵਿੰਦਰ ਸਿੰਘ ਕਾਲਖ ਜ਼ਿਲ੍ਹਾ ਪ੍ਰਧਾਨ, ਸੌਰੀ ਪੰਜਾਬ ਪ੍ਰਧਾਨ ਆ ਸਾਡੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਵੀ ਕੋਈ ਵੀ ਏਰੀਆ ਐਸਾ ਨਹੀਂ ਸੀ ਹੜ੍ਹ ਪ੍ਰਭਾਵਿਤ ਏਰੀਆ ਜਿੱਥੇ ਜਾ ਕੇ ਅਸੀਂ ਜਿਹੜਾ ਹੈਗਾ ਫ੍ਰੀ ਮੈਡੀਕਲ ਕੈਂਪ ਔਰ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਜਿਹੜੀਆਂ ਹੜ੍ਹਾਂ 'ਚ ਖਰਾਬ ਹੋ ਗਈਆਂ ਉਹ ਦਿੱਤੀਆਂ, ਰਾਸ਼ਨ ਵਗੈਰਾ ਦਿੱਤਾ। ਮਤਲਬ ਕੋਸ਼ਿਸ਼ ਕੀਤੀ ਕਿ ਹਰ ਇੱਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈਗੀ ਹੈ, ਜਿਹੜੇ ਵਿਚਾਰੇ ਲੋਕ ਹੜ੍ਹਾਂ 'ਚ ਪ੍ਰਭਾਵਿਤ ਹੋਏ ਆ ਉਹਨਾਂ ਨੂੰ ਜਿਹੜਾ ਹੈਗਾ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹ ਕਰੀਏ ਔਰ ਲੋਕਾਂ ਨੂੰ ਤਾਂ ਅਸੀਂ ਇਹੀ ਅਪੀਲ ਕਰਾਂਗੇ ਕਿ ਜਿਸ ਤਰ੍ਹਾਂ ਅਸੀਂ ਦਿਨ ਰਾਤ ਤੁਹਾਡੇ ਮਤਲਬ ਕੰਮ ਆਉਣੇ ਆ, ਮਤਲਬ ਪੁੱਤਾਂ ਧੀਆਂ ਵਾਂਗੂ ਤੁਸੀਂ ਸਾਡੇ ਨਾਲ ਡੀਲ ਕਰਦੇ ਹੋ ਦਿਨ ਰਾਤ ਅਸੀਂ, ਚਾਹੇ ਤੁਸੀਂ 12 ਵਜੇ ਆਵਾਜ਼ ਮਾਰੋ ਰਾਤ ਨੂੰ, ਚਾਹੇ 2 ਵਜੇ ਆਵਾਜ਼ ਮਾਰੋ, ਚਾਹੇ ਤੁਸੀਂ ਸਾਨੂੰ ਇਹ ਕਹਿੰਦੇ ਵੀ ਅਸੀਂ ਤਾਂ ਘਰੇ ਹੈ ਨਹੀਂ ਗੇ ਜੀ, ਤੁਸੀਂ ਘਰੇ ਜਾ ਕੇ ਜਿਹੜਾ ਹੈਗਾ ਟ੍ਰੀਟਮੈਂਟ ਕਰਿਓ।
ਜੀ।
ਸੋ ਅਸੀਂ ਜਿਸ ਤਰ੍ਹਾਂ ਤੁਹਾਨੂੰ ਡੀਲ ਕਰਦੇ ਹਾਂ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਾਡੇ ਨਾਲ ਬਿਲਕੁਲ ਤਿਆਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਨੂੰ ਵੀ ਨਾਲ ਲੈ ਕੇ, ਕਿਉਂਕਿ ਜਿਹੜੇ ਇਹਨਾਂ ਦੇ 6 ਮਹੀਨੇ ਸਾਲ ਰਹਿ ਗਏ, ਲੋਕਾਂ ਨੂੰ ਵੀ ਨਾਲ ਲੈ ਕੇ ਇਹਨਾਂ ਦੇ ਜਿਹੜਾ ਹੈਗਾ ਨੱਕ 'ਚ ਦਮ ਕਰਾਂਗੇ। ਔਰ ਇਹਨਾਂ ਨੂੰ ਜੇ ਤਾਂ ਸਾਡਾ ਕੋਈ ਮਸਲਾ ਹੱਲ ਕਰਦੇ ਆ ਠੀਕ ਹੈ, ਨਹੀਂ ਤਾਂ 27 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ।
ਉਹ ਤਾਂ ਕਹਿੰਦੇ ਸਾਡੀ ਤਾਂ ਸਰਕਾਰ ਹੀ ਰਿਪੀਟ ਹੋਣੀ ਆ ਜੀ, ਕਹਿੰਦੇ ਇਹ ਤਾਂ ਕੰਮ
ਇਹ ਤਾਂ ਹੁਣ ਆਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੀ ਪਤਾ ਲੱਗ ਗਿਆ ਜੀ ਵੀ ਕਿੰਨੀ ਕੁ ਇਹਨਾਂ ਦੀ ਹੈਸੀਅਤ ਰਹੀ ਹੈ। ਜਿਹੜੇ ਮੰਤਰੀ ਸੀ ਜਾਂ ਜਿਹੜੇ MLA ਸੀ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਇਹਨਾਂ ਦੀਆਂ ਵੋਟਾਂ ਘਟ ਗਈਆਂ। ਸੋ ਇਹ ਅਗਾਂਹ 27 ਦੇ ਵਿੱਚ ਅਜੇ ਦੇਖੋ, ਅਜੇ ਤਾਂ ਸਰਕਾਰ ਹੈ, ਜਿੱਦਣ ਮਤਲਬ ਆ ਚੋਣ ਜਾਬਤਾ ਲੱਗ ਜਾਂਦਾ, ਜਿਹਦੇ ਵਿੱਚ ਮੇਰਾ ਖਿਆਲ 6-7 ਮਹੀਨੇ 8 ਮਹੀਨੇ ਬਾਕੀ ਹੈ ਤਾਂ ਇਹਨਾਂ ਨੂੰ ਜਿਵੇਂ ਇਹ ਕਹਿੰਦੇ ਸੀ ਦੂਜੀਆਂ ਸਰਕਾਰਾਂ ਨੂੰ ਮਤਲਬ ਡਲਾ ਤੋਂ ਡਲਾ ਹੀ ਹੋਤਾ ਹੈ, ਸੋ ਇਹ ਵੀ ਮੇਰਾ ਖਿਆਲ ਇਸ ਕੰਮ ਲਈ ਤਿਆਰ ਰਹਿਣ, ਸੋ ਜਿਹਦੇ ਵਿੱਚ ਲੋਕਾਂ ਦੇ ਨਾਲ ਅਸੀਂ ਵੀ ਸ਼ਾਮਲ ਹੋਵਾਂਗੇ।
ਜੀ, ਮਤਲਬ ਭਜਾਉਣਗੇ ਜੀ ਲੋਕ ਪਿੰਡਾਂ 'ਚ?
ਬਿਲਕੁਲ ਬਿਲਕੁਲ ਬਿਲਕੁਲ, ਕੋਈ ਇਹਦੇ 'ਚ ਸ਼ੱਕ ਨਹੀਂ। ਉਹ ਦੂਜਿਆਂ ਦਾ ਤਾਂ ਚਲੋ ਅਜੇ ਫੇਰ ਸਰ ਗਿਆ, ਇਹਨਾਂ ਦੇ ਜਿਹੜੇ ਹੈਗੇ ਆ, ਕਿਉਂਕਿ ਇਹ ਮੈਂਬਰ ਵੀ ਬਣਨ ਦੇ ਯੋਗ ਨਹੀਂ ਸੀ ਜਿਹੜੇ ਕਿ MLA ਬਣ ਗਏ ਸੋ ਇਹਨਾਂ ਤੋਂ ਇਹ ਚੀਜ਼ਾਂ ਝੱਲੀਆਂ ਨਹੀਂ ਜਾਣੀਆਂ।
ਜੀ।
ਉਹਨਾਂ ਨੇ ਤਾਂ ਝੱਲ ਲਿਆ ਦੂਜੀਆਂ ਸਰਕਾਰਾਂ ਨਾਲ, ਤਾਂ ਇਹਨਾਂ ਤੋਂ ਇਹ ਚੀਜ਼ਾਂ ਝੱਲੀਆਂ ਨਹੀਂ ਜਾਣੀਆਂ, ਕਿਉਂਕਿ ਲੋਕ ਬਹੁਤ ਦੁਖੀ ਆ।